Guru Ki Rasoi, ਪਹਿਲਾਂ ਤਾਂ ਜੀ ਇਹੀ ਦੱਸੋ ਵੀ Guru Ki Rasoi ਚਲਾਉਣ ਦਾ ਮੁੱਖ ਮੰਤਵ ਕੀ ਸੀ, ਕਿਵੇਂ ਮਨ ਦੇ ਵਿੱਚ ਆਇਆ ਵੀ ਇਹ ਉਪਰਾਲਾ ਕੀਤਾ ਜਾਵੇ?
ਅਸਲ 'ਚ ਭਾਜੀ ਜਿਹੜੀ ਇਹ Guru Ki Rasoi ਦੀ ਸੇਵਾ ਆ, ਇਹ ਸਟੈਪ ਬਾਈ ਸਟੈਪ ਅੱਗੇ ਚੱਲਦੀ ਗਈ ਆ।
ਜੀ।
ਅਤੇ ਇਹ ਸਾਰੀਆਂ ਸੇਵਾਵਾਂ ਜੋ ਸਾਡੀ Guru Ki Rasoi ਦਾ ਮੇਨ ਸਰਪ੍ਰਸਤ ਆ ਮੇਰਾ ਵੱਡਾ ਵੀਰ ਬਾਈ ਗੁਰਜਿੰਦਰ ਸਿੰਘ ਜੀ, ਜੋ ਕੈਨੇਡਾ ਦੇ ਵਿੱਚ ਸੈਟਲਡ ਇਸ ਟਾਈਮ, ਅੰਪਾਇਰ ਬੈਂਕਟ ਹਾਲ ਚਲਾਉਂਦੇ ਆ।
ਜੀ ਜੀ। ਹਾਂਜੀ ਹਾਂ। ਹਾਂਜੀ ਹਾਂ।
ਬਾਈ ਪੂਰਾ ਹੀ ਸੇਵਾ ਨੂੰ ਸਮਰਪਿਤ ਆ।
ਹੂੰ।
ਆਪਾਂ ਕਹਿ ਸਕਦੇ ਜਿਹੜੀ ਸੇਵਾ ਵੀ ਹੁੰਦੀ ਬਾਈ ਹੈ ਨਾ, ਇਹ ਬੜੀ Emotional ਹੋ ਕੇ ਹੁੰਦੀ ਆ, ਬਹੁਤ Emotional ਬੰਦਾ ਆ।
ਹਾਂਜੀ ਹਾਂ। ਹੂੰ।
ਅਤੇ ਬਾਈ ਨੇ ਅੱਜ ਤੋਂ ਲਗਭਗ 10 ਕੁ ਸਾਲ ਪਹਿਲਾਂ ਸੁੱਕੇ ਰਾਸ਼ਨ ਦੀ ਸੇਵਾ ਸਟਾਰਟ ਕੀਤੀ ਸੀਗੀ। ਕੁਛ ਪਰਿਵਾਰ ਉਹ ਅਡੋਪਟ ਕੀਤੇ, ਜਿਵੇਂ ਕੋਈ ਲੇਡੀ ਆ, ਹਸਬੈਂਡ ਐਕਸਪਾਇਰ ਹੋ ਗਏ ਆ, ਜਾਂ ਬੱਚੇ ਛੋਟੇ ਆ, ਜਾਂ ਬਜ਼ੁਰਗ ਸਿਆਣੇ ਆ ਜਿਨ੍ਹਾਂ ਦੇ ਔਲਾਦ ਨਹੀਂ ਹੈਗੀ, ਹੁਣ ਉਹ ਆਪਣੀ ਕਮਾਈ ਨਹੀਂ ਕਰ ਸਕਦੇ, ਉਹਨਾਂ ਨੂੰ ਸੁੱਕਾ ਰਾਸ਼ਨ ਦੇਣਾ ਸਟਾਰਟ ਕੀਤਾ ਸੀ ਲਗਭਗ 2015 ਦੇ ਵਿੱਚ।
ਅੱਛਾ ਜੀ। ਜੀ। ਜੀ ਜੀ।
ਅਤੇ 12-13 ਪਰਿਵਾਰਾਂ ਤੋਂ ਸਟਾਰਟ ਹੋਈ ਸੀ ਉਹ ਸੇਵਾ, ਅਤੇ ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੇਵਾ ਵੱਧਦੀ ਗਈ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਖਾਣਾ ਰਾਸ਼ਨ ਉਹਨਾਂ ਦੇ ਘਰ ਦੇ ਕੇ ਆਉਣਾ, ਅਤੇ ਕੁਛ ਸਾਨੂੰ ਇਹੋ ਜਿਹੇ ਵੀਰ ਪਰਿਵਾਰ ਮਿਲੇ ਜਿਹਨਾਂ ਨੂੰ ਆਪਾਂ ਰਾਸ਼ਨ ਤਾਂ ਦੇ ਆਉਣਾ, ਪਰ ਆਪਾਂ ਨੂੰ ਰਾਸ਼ਨ ਬਣਾਉਣ ਦੇ ਲਈ ਇੱਕ ਹਿੰਮਤ ਵੀ ਚਾਹੀਦੀ ਆ, ਸਾਡਾ ਸਰੀਰ ਵੀ ਉਹਦੀ ਇਜਾਜ਼ਤ ਦਿੰਦਾ ਹੋਵੇ, ਉਹਦੇ ਲਈ ਬਾਲਣ ਵੀ ਚਾਹੀਦਾ ਆਪਾਂ ਨੂੰ, ਅੱਗ ਬਾਲਣ ਦੀ ਸਾਡੇ 'ਚ ਹਿੰਮਤ ਚਾਹੀਦੀ ਆ।
ਜੀ।
ਅਤੇ ਕੁਛ ਸਾਨੂੰ ਬਜ਼ੁਰਗ ਇਹੋ ਜਿਹੇ ਮਿਲੇ ਜੋ ਜ਼ਿਆਦਾ ਹੀ ਬਿਰਧ ਹੋ ਚੁੱਕੇ ਸੀਗੇ, ਜੋ ਆਪਣਾ ਖਾਣਾ ਬਣਾ ਨਹੀਂ ਸਕਦੇ ਸੀ, ਜਾਂ ਕੋਈ ਹੈਂਡੀਕੈਪਟ ਸੀਗੇ, ਜਾਂ ਕੋਈ ਬੱਚੇ ਛੋਟੇ ਸੀਗੇ, ਉਹਨਾਂ ਦੇ ਮਾਂ ਬਾਪ ਹੈ ਨਹੀਂ ਸੀਗੇ, ਉਹ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਸੀ, ਛੋਟੇ ਛੋਟੇ ਬੱਚੇ, ਅਤੇ ਉਹ ਖਾਣਾ ਬਣਾ ਨਹੀਂ ਸਕਦੇ ਸੀਗੇ।
ਜੀ। ਹੂੰ।
ਉਹਨਾਂ ਸਾਰਿਆਂ ਨੂੰ ਦੇਖਦਿਆਂ ਨੂੰ 2021 ਦੇ ਵਿੱਚ ਫਿਰ ਇਹ ਟਿਫਨ ਦੀ ਸੇਵਾ ਸਟਾਰਟ ਕੀਤੀ ਗਈ ਸੀਗੀ, ਜੋ ਪਿੰਡ ਚੇਲੇ ਤੋਂ ਕੀਤੀ ਗਈ ਸੀ।
ਜੀ।
ਉਸ ਵੇਲੇ ਸਟਾਰਟਿੰਗ ਟਾਈਮ ਕਰੀਬ 18 ਟਿਫਨਾਂ ਤੋਂ ਸਟਾਰਟ ਹੋਈ ਸੀਗੀ।
ਅੱਛਾ ਜੀ।
ਹਾਂਜੀ। ਅਤੇ ਫਿਰ ਉੱਥੋਂ ਕਿਸੇ ਵਜ੍ਹਾ ਕਾਰਨ ਪਿੰਡ ਚੇਲੇ ਤੋਂ Guru Ki Rasoi ਦਾ ਜੋ ਕਿਚਨ ਸੀਗੀ ਉਹ ਨਵਾਂ ਸ਼ਹਿਰ ਦੇ ਵਿੱਚ ਸ਼ਿਫਟ ਕਰ ਦਿੱਤੀ ਗਈ। ਉੱਥੇ ਭਾਜੀ ਅਮਰੀਕ ਸਿੰਘ ਜੀ ਜੋ ਆਰਮੀ ਦੇ ਵਿੱਚੋਂ ਰਿਟਾਇਰ ਹੋਏ ਸੀਗੇ, ਫਰੀ ਸੀਗੇ ਉਹ, ਅਤੇ ਉਹ ਉੱਥੇ ਦੀਆਂ ਸੇਵਾਵਾਂ ਦੇਖਣ ਲੱਗ ਪਏ।
ਜੀ ਜੀ ਜੀ।
ਅਤੇ ਉਸ ਤੋਂ ਬਾਅਦ ਜਦੋਂ ਆਪਾਂ ਟਿਫਨ ਦੇ ਕੇ ਆਉਣਾ, ਇੱਕ ਵੀਰ ਸਾਨੂੰ ਮਿਲਿਆ, ਉਹਨੂੰ ਟਿਫਨ ਆਪਾਂ ਦਿੰਦੇ ਸੀਗੇ, ਅਤੇ ਉਹ ਵੀਰ ਨੂੰ ਜਦੋਂ ਆਪਾਂ ਰੋਟੀ ਦੇ ਕੇ ਆ ਗਏ, ਸਵੇਰ ਨੂੰ ਖਾਣਾ ਦੇ ਕੇ ਆ ਗਏ ਆਪਾਂ, ਅਤੇ ਵੀਰ ਦਾ ਮੈਨੂੰ ਦੁਪਹਿਰ ਨੂੰ ਫੋਨ ਆਇਆ।
ਜੀ ਜੀ। ਹਾਂਜੀ।
ਜਾਣੀ ਕਿ ਭਾਜੀ ਉਹ ਚੀਜ਼ ਨੇ ਸਾਨੂੰ ਇੱਕ ਝੰਜੋੜ ਕੇ ਰੱਖ ਦਿੱਤਾ।
ਹੂੰ।
ਵੀਰ ਦਾ ਫੋਨ ਆਇਆ ਮੈਨੂੰ, ਕਹਿੰਦਾ ਭਾਜੀ, ਰੋਣ ਲੱਗ ਪਿਆ ਭਾਜੀ ਫੋਨ ਕਰਕੇ, ਕਹਿੰਦਾ ਭਾਜੀ ਮੈਨੂੰ 6 ਸਾਲ ਹੋ ਗਏ ਆ, ਢਿੱਡ ਭਰਿਆ, ਰੋਟੀ ਅੱਜ ਖਾਧੀ ਆ।
ਅੱਛਾ ਜੀ। ਅੱਛਾ।
ਉਹ ਚੀਜ਼ ਨੇ ਭਾਜੀ ਮਨ ਨੂੰ ਇੰਨਾ ਹਲੂਣਿਆ,
ਹੂੰ।
ਕਿਉਂਕਿ ਉਹ ਵੀਰ ਦਾ ਐਕਸੀਡੈਂਟ ਹੋ ਗਿਆ ਸੀ ਕਾਫੀ ਸਮਾਂ ਪਹਿਲਾਂ, ਅਤੇ ਉਹ ਕਾਫੀ ਟਾਈਮ ਪਹਿਲਾਂ ਤਾਂ 4 ਕੁ ਸਾਲ ਕੋਮਾ 'ਚ ਰਿਹਾ।
ਠੀਕ ਹੈ ਜੀ।
ਉਸ ਤੋਂ ਬਾਅਦ ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ।
ਵਾਹਿਗੁਰੂ। ਓ।
ਪਰਿਵਾਰ ਦੇ ਵਿੱਚ ਮਾਂ ਬਾਪ ਬਜ਼ੁਰਗ ਸੀ, ਉਹ ਉਹਨੂੰ ਚੱਕ ਨਹੀਂ ਸਕਦੇ ਕਿਉਂ ਸਰੀਰ ਭਾਰਾ ਸੀਗਾ।
ਜੀ।
ਅਤੇ ਉਹ ਗੜ੍ਹਸ਼ੰਕਰ ਦੇ ਵਿੱਚ ਪ੍ਰਵਾਸੀ ਮਜ਼ਦੂਰ ਰਹਿੰਦੇ ਸੀਗੇ, ਉਹਨਾਂ ਦੇ ਵਿੱਚ ਹੀ ਰਹਿੰਦਾ ਸੀ ਉੱਥੇ। ਉਹਨੂੰ ਚੱਕਣ ਰੱਖਣੇ ਵਾਲਾ ਵੀ, ਸੰਭਾਲਣ ਵਾਲਾ ਕੋਈ ਹੈ ਨਹੀਂ ਸੀ। ਕਿਸੇ ਨੇ ਇੱਕ ਬੰਦਾ ਰੱਖ ਦਿੱਤਾ ਜੋ ਉਹਦੀ ਸਾਂਭ ਸੰਭਾਲ ਕਰਦਾ ਸੀਗਾ ਥੋੜ੍ਹੀ, ਹੈ ਨਾ।
ਜੀ।
ਅਤੇ ਉਹ ਵੀਰ ਕਹਿੰਦਾ, ਕਿਉਂਕਿ ਮੰਨ ਲਓ ਆਪਾਂ ਵੀ ਭਾਜੀ ਨੋਰਮਲੀ ਜਾਂਦੇ ਹਾਂ, ਕਿਸੇ ਨੂੰ ਮਿਲਣ ਜਾਂਦੇ ਹਾਂ, ਆਪਾਂ ਕਿਸੇ ਦੀ ਹੈਲਪ ਮਦਦ ਵੀ ਕਰਨ ਜਾਂਦੇ ਹਾਂ, ਆਪਾਂ ਕੀ ਫਰੂਟ ਲੈ ਜਾਂਦੇ ਹਾਂ, ਹੈ ਨਾ ਜੀ, ਫਰੂਟ ਲੈ ਜਾਂਦੇ ਹਾਂ।
ਹਾਂਜੀ ਹਾਂ। ਹਾਂਜੀ ਹਾਂਜੀ।
ਪਰ ਜੇ ਆਪਾਂ ਸੋਚੀਏ ਵੀ ਰੋਜ਼ ਆਪਾਂ ਫਰੂਟ ਹੀ ਖਾਣਾ ਆ, ਚਾਹੇ ਫਾਸਟ ਫੂਡ ਹੀ ਲਾ ਲਓ, ਆਪਾਂ ਰੋਜ਼ ਖਾਣਾ ਹੈ ਤਾਂ ਆਪਾਂ ਨਹੀਂ ਭਾਜੀ ਗੁਜ਼ਾਰਾ ਹੁੰਦਾ।
ਜੀ ਜੀ।
ਉਹ ਦੇ ਆਉਣਾ ਕਿਸੇ ਨੇ ਰੋਟੀ ਵਿਚਾਰੇ ਨੂੰ ਮਿਲਣੀ ਨਹੀਂ।
ਹਾਂਜੀ ਹਾਂ।
ਅਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਜਦੋਂ ਉਹਨੂੰ ਫਿਰ ਅਸੀਂ ਰੋਟੀ ਦਿੱਤੀ ਰੋਣ ਲੱਗ ਪਿਆ, ਜਾਣੀ ਕਿ ਉਹ ਚੀਜ਼ ਨੇ ਸਾਨੂੰ ਅੰਦਰੋਂ ਬਹੁਤ ਹਿਲਾਇਆ।
ਅੱਛਾ ਜੀ।
ਅਤੇ ਉਹਦੇ ਨਾਲੇ ਜਿੱਦਾਂ ਬਹਾਨਾ ਬਣਨਾ ਹੁੰਦਾ, ਜਿਹੜੇ ਵੀਰ ਦੀ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਕਿ ਗੜ੍ਹਸ਼ੰਕਰ ਜਿਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਸੀ, ਉਹਦਾ ਬਾਈ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਭਾਜੀ ਵੀ ਬਾਕੀ ਚਲੋ ਤੁਹਾਡੇ ਵੱਲੋਂ ਰਾਸ਼ਨ ਵੀ ਮੈਨੂੰ ਆ ਜਾਂਦਾ ਆ, ਤੁਸੀਂ ਉਹਦੀ ਦਵਾਈਆਂ ਵੀ Guru Ki Rasoi ਸੰਸਥਾ ਵੱਲੋਂ ਦਿੱਤੀਆਂ ਜਾਂਦੀਆਂ ਸੀਗੀਆਂ, ਦਵਾਈਆਂ ਵੀ ਆ ਜਾਂਦੀਆਂ ਆ।
ਜੀ ਜੀ।
ਅਤੇ ਕਹਿੰਦਾ ਮੇਰੀ ਸਮੱਸਿਆ ਆ ਕਿ ਮੇਰੀ ਹੁਣ ਸਾਂਭ ਸੰਭਾਲ ਲਈ ਵੀ ਮੇਰਾ ਮੁਸ਼ਕਿਲ ਆ, ਵੀ ਮੈਨੂੰ ਤੁਸੀਂ ਇੱਥੇ ਕੋਈ ਮੋਟਰ ਵਾਲਾ ਕਮਰਾ ਹੀ ਦੇ ਦਿਓ ਵੀ ਮੈਂ ਉੱਥੇ ਰਹਿ ਲੈਂਦਾ।
ਅੱਛਾ ਜੀ।
ਅਤੇ ਉਹਦੇ ਇਹ ਵਚਨ ਸੀਗੇ ਅਤੇ ਗੁਰੂ ਸਾਹਿਬ ਨੇ ਐਡੀ ਬੜੀ ਸੇਵਾ ਬਖਸ਼ ਦਿੱਤੀ।
ਅੱਛਾ ਜੀ।
ਅਤੇ ਪਿੰਡ ਦੀ NRI sports and welfare society ਸੀਗੀ ਅਤੇ ਉਹਨਾਂ ਨਾਲ ਸਾਡਾ ਰਾਬਤਾ ਹੋਇਆ ਅਤੇ ਉਹਨਾਂ ਨੇ ਇਹ ਲਗਭਗ 3 ਖੇਤਾਂ 'ਚ ਬਣੀ ਹੋਈ ਬਿਲਡਿੰਗ ਆ, ਜਿੱਥੇ ਹੁਣ Guru Ki Rasoi ਖੈੜ Acharwal ਦੇ ਵਿੱਚ ਕਾਰਜ ਕਰਦੀ ਆ।
ਜੀ ਜੀ। ਜੀ ਜੀ।
ਉਹਨਾਂ ਨੇ ਬਿਲਕੁਲ ਸਾਨੂੰ ਫਰੀ ਸੇਵਾ ਦੇ ਲਈ ਸਾਨੂੰ ਸੌਂਪ ਦਿੱਤੀ।
ਵਾਹ ਵਾਹ।
ਅਤੇ ਉਸ ਤੋਂ ਬਾਅਦ Guru Ki Rasoi ਦੇ ਵਿੱਚ ਆਸ਼ਰਮ ਦੀ ਸੇਵਾ ਵੀ ਚੱਲ ਪਈ। ਫਿਰ ਜਿੱਦਾਂ ਜਿੱਦਾਂ ਗੁਰੂ ਸਾਹਿਬ ਕਿਰਪਾ ਕਰਦੇ ਗਏ, ਹੋਰ ਜਿੱਦਾਂ ਜਿੱਦਾਂ ਵੀ ਮਹਾਰਾਜ ਬਖਸ਼ਦੇ ਰਹੇ, ਹੁਣ ਬੱਚੀਆਂ ਦੇ ਆਨੰਦ ਕਾਰਜ ਹੁੰਦੇ ਆ ਅਤੇ ਉਹਦੇ ਵਿੱਚ ਇੱਦਾਂ ਨਹੀਂ ਆ ਸਾਡਾ ਕਿ ਅਸੀਂ ਵੀ ਕੋਈ ਜਿੱਦਾਂ ਸਮੂਹਿਕ ਵਿਆਹ ਕਰਨੇ ਆ, ਜ਼ਰੂਰਤਮੰਦ ਬੱਚੀ ਹੋਣੀ ਚਾਹੀਦੀ ਆ, ਭਾਵ ਕਿ ਉਹਦੇ ਘਰ ਦੇ ਵਿੱਚ ਕੋਈ ਕਮਾਉਣੇ ਵਾਲਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ। ਹਾਂਜੀ ਹਾਂ।
ਇੱਕ ਬੱਚੀ ਆ ਤਾਂ ਉਹਦਾ ਵਿਆਹ ਕਰ ਦੇਣਾ।
ਹੂੰ ਹੂੰ ਹੂੰ। ਹੂੰ ਹੂੰ।
ਉਹਦੇ ਵਿੱਚ ਕੋਈ ਉਹਨਾਂ ਦੀ ਫੋਟੋ ਵੀਡੀਓ ਸਾਡੇ ਤੁਸੀਂ ਉੱਥੇ ਆ ਕੇ ਦੇਖੋਗੇ, ਕੋਈ ਕਿਤੇ ਸੋਸ਼ਲ ਮੀਡੀਆ 'ਤੇ ਕੋਈ ਉਹਨਾਂ ਦੀ ਫੋਟੋ ਵੀਡੀਓ ਨਹੀਂ, ਕਿਉਂਕਿ ਇਹ ਸਾਰੀ ਸੋਚ ਗੁਰਜਿੰਦਰ ਭਾਜੀ ਦੀ ਆ।
ਹੂੰ
ਉਹ ਬਾਈ ਪੂਰਾ ਹੀ ਬਾਈ Emotional ਬੰਦਾ ਆ।
ਹੂੰ। ਮੈਂ ਤਾਂ ਰਹਿ ਕੇ ਆਇਆ।
ਉਹਨੇ ਮੈਨੂੰ ਇਹ ਕਿਹਾ ਸੀ, ਹਾਂ ਤੁਸੀਂ ਰਹਿ ਕੇ ਮਿਲ ਕੇ ਆਏ ਨਾ, ਪੂਰਾ Emotional ਆ ਵੀ ਅਗਲੇ ਨੂੰ ਇਹ ਫੀਲ ਨਾ ਹੋਵੇ ਯਾਰ ਵੀ ਸਾਡਾ ਕਿਤੇ ਕੱਲ੍ਹ ਨੂੰ ਕੋਈ ਹੋਰ ਨਾ ਕਵੇ ਤੁਹਾਡਾ ਤਾਂ ਸੰਸਥਾ 'ਚ ਵਿਆਹ ਹੋਇਆ ਜੀ, ਹੈ ਨਾ।
ਹੂੰ। ਮੈਂ ਉਸੇ ਕਰਕੇ ਕਹਿੰਦਾ ਸੀ ਵੀ ਦੁਕਾਨਾਂ ਤਾਂ ਬਹੁਤ ਖੁੱਲ੍ਹੀਆਂ ਹੋਈਆਂ ਸੇਵਾ ਦੇ ਨਾਂ 'ਤੇ ਬਾਈ, ਚੱਲੀ ਜਾਂਦਾ ਕੰਮ। ਹੁਣ ਜਿਵੇਂ ਵੀਡੀਓ ਜੇ ਕੋਈ ਵੈਸੇ ਵੀ ਇਮਾਨਦਾਰ ਵੀ ਹੋਣਗੇ ਕਈ ਲੋਕ, ਪਰ ਉਹ ਕਹਿੰਦੇ ਵੀ ਚੱਲ ਸਾਡੀ ਮਸ਼ਹੂਰੀ ਵੀ ਹੋ ਜਾਵੇ, ਵਡਿਆਈ ਵੀ ਚਾਹੁੰਦਾ ਕਈ ਕਈ।
ਬਿਲਕੁਲ ਭਾਜੀ, ਬਿਲਕੁਲ।
ਪਰ ਗੁਰਜਿੰਦਰ ਸਿੰਘ ਇੱਕ ਅਜਿਹੀ ਰੂਹ ਹੈ, ਮੈਂ ਕਿਹਾ ਜੀ ਤੁਹਾਡਾ ਪੋਡਕਾਸਟ ਕਰਨਾ, ਕਹਿੰਦੇ ਨਾ ਬਿਲਕੁਲ ਨਹੀਂ ਕਰਨਾ।
ਕਦੇ
ਉਹ ਬੰਦਾ ਪਿੱਛੇ ਰਹਿ ਕੇ ਕੰਮ ਕਰਨ ਵਾਲਾ, ਸੇਵਾ ਸਿਮਰਨ ਦੇ ਵਿੱਚ ਜੁੜੀ ਹੋਈ ਰੂਹ। ਮੈਂ ਭਾਜੀ ਆਪ ਦੇਖਿਆ ਰਾਤ ਨੂੰ 11:45 ਹੋ ਜਾਣੇ, ਜਿਵੇਂ ਕਿ ਆਪਾਂ ਜਾ ਰਹੇ ਆ ਕੈਨੇਡਾ ਦੀ ਸੜਕ ਦੇ ਉੱਤੇ, 11:45 ਹੋ ਗਏ, ਭਾਜੀ ਨੇ ਕਹਿਣਾ ਰੁਕ ਜਾ, ਸਮਾਂ ਹੋ ਗਿਆ ਪਾਠ ਦਾ, ਸੋਹਲਾ ਸਾਹਿਬ ਦਾ, ਤੇ ਜਦੇ ਜੋੜੇ ਖੋਲ੍ਹ ਕੇ ਗੱਡੀ ਚੋਂ ਉਤਰ ਕੇ ਮੇਨ ਹਾਈਵੇ ਦੇ ਉੱਤੇ ਸਾਈਡ ਪਰ ਜਾ ਕੇ ਅਰਦਾਸ ਕਰਨੀ।
ਹਾਂਜੀ,
ਉਹ ਇਹੋ ਜਿਹੀ ਰੂਹ ਆ।
ਬਿਲਕੁਲ ਬਿਲਕੁਲ, ਇਹੋ ਜ਼ਰੂਰ।
ਹਾਂਜੀ, ਮੈਂ ਤਾਂ ਕਹਿੰਦਾ ਵੀ ਉਹ ਬਹੁਤ ਵਧੀਆ, ਪ੍ਰਮਾਤਮਾ ਦੀ ਬਹੁਤ ਮਿਹਰ ਆ ਜੀ ਉਸ ਵੀਰ ਦੇ ਉੱਤੇ।
ਮੈਂ ਕਿਹਾ ਬਾਈ ਮੈਨੂੰ ਆ 2-3 ਦਿਨ ਪਹਿਲਾਂ ਦੀ ਗੱਲ ਆ, ਅਤੇ ਮੈਨੂੰ ਕਿਸੇ ਵੀਰ ਨੇ ਕਿਹਾ, ਕਹਿੰਦਾ ਯਾਰ ਮੈਨੂੰ ਭਾਜੀ ਦੀ ਫੋਟੋ ਤਾਂ ਦਿਖਾ ਦਿਓ।
ਹਾਂਜੀ ਹਾਂ। ਅੱਛਾ ਜੀ।
ਮੈਂ ਆਪਣਾ ਨਾ ਈਵਨ ਭਾਜੀ ਦੇ ਨਾਲ ਰਹਿੰਦੇ ਵੀ ਦੇਖ ਲਓ, ਮੈਂ ਫੋਨ ਸਾਰਾ ਫੋਲ ਲਿਆ, ਭਾਜੀ ਦੀ ਫੋਟੋ ਹੀ ਨਹੀਂ ਨਿਕਲੀ ਮੇਰੇ ਫੋਨ ਦੇ ਵਿੱਚੋਂ।
ਹਾਂਜੀ ਹਾਂ।
ਤੁਸੀਂ ਉੱਥੇ Guru Ki Rasoi ਦੇ ਵਿੱਚ ਆਓਗੇ, ਹੋਰ ਫੋਟੋਆਂ ਲੱਗੀਆਂ ਆ, ਪਰ ਭਾਜੀ ਦੀ ਇੱਕ ਵੀ ਫੋਟੋ ਨਹੀਂ ਉੱਥੇ ਲੱਗੀ, ਉਹ ਕਿਤੇ ਸੋਸ਼ਲ ਮੀਡੀਆ 'ਤੇ ਉਹਦੀ ਫੋਟੋ ਨਹੀਂ ਲੱਗੀ ਉਹ। ਮਤਲਬ ਅਸਲੀ
ਆਹ ਗੱਲਾਂ ਤੇ ਵੀ ਹਾਲਾਂਕਿ ਮੈਨੂੰ ਲੱਗਦਾ ਨਾਰਾਜ਼ਗੀ ਜਤਾਊਗਾ, ਪਰ ਇਹ ਸਾਡਾ ਬਾਈ ਫਰਜ਼ ਹੈ ਸਾਡਾ।
ਬਿਲਕੁਲ ਜਦੋਂ ਆਪਾਂ ਨਾਂ ਲੈਂਦੇ ਹਾਂ ਭਾਜੀ ਦੇ ਨਾਰਾਜ਼ਗੀ ਜਤਾਉਂਦੇ ਆ ਨਾ ਵੀ ਮੇਰਾ ਨਾਂ ਨਹੀਂ ਲੈਣਾ, ਪਰ ਇਹ ਮੇਰੇ ਹਿਸਾਬ ਨਾਲ ਸੇਵਾ ਵੀ ਭਾਜੀ ਅਸਲੀ ਇਹ ਆ।
ਹੂੰ। ਹਾਂ।
ਅਤੇ ਮੈਂ ਕਿਤੇ ਪੜ੍ਹਿਆ ਸੀਗਾ, ਉਹ ਕਹਿੰਦੇ ਜੇ ਆਪਾਂ ਦਾਨ ਕਰਨੇ ਦਾ ਇੰਨਾ ਪੁੰਨ ਨਹੀਂ ਲੱਗਦਾ, ਜੇ ਆਪਾਂ ਦਾਨ ਕਰਕੇ ਸੁਣਾਉਂਦੇ ਹਾਂ ਜਿੰਨਾ ਉਹਦਾ ਪਾਪ ਲੱਗਦਾ, ਹੈ ਨਾ।
ਹਾਂ ਹਾਂਜੀ ਹਾਂ, ਉਹ ਕਹਿੰਦੇ ਵੀ ਜੇ ਇੱਕ ਦਾਨ ਇੱਕ ਹੱਥ ਨਾਲ ਕਰੋ, ਦੂਏ ਨੂੰ ਵੀ ਨਾ ਪਤਾ ਲੱਗੇ, ਉਹ ਚੀਜ਼ ਹੈ।
ਬਿਲਕੁਲ ਉਹ ਪਤਾ ਨਾ ਲੱਗੇ ਬਸ, ਬਿਲਕੁਲ ਉਸੇ ਚੀਜ਼ ਨੂੰ ਸਮਰਪਿਤ ਆ ਭਾਜੀ।
ਉਹ ਗੁਰਜਿੰਦਰ ਸਿੰਘ ਦੇ ਵਿੱਚ, ਬਾਈ ਦੇ ਵਿੱਚ ਇਹੀ ਚੀਜ਼ ਹੈਗੀ ਹੈ, ਹਨਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਇਸ ਚੀਜ਼ ਨੂੰ ਸਮਰਪਿਤ ਆ ਬਾਈ। ਜਾਣੀ ਕਿ ਰੂਹ ਸਕੂਨ ਮਿਲਦਾ ਇੰਨਾ, ਤੁਸੀਂ ਇਹ ਤਾਂ ਗੱਲ ਕਰੋਗੇ ਤੁਹਾਨੂੰ ਕੋਈ ਫੀਲ ਨਹੀਂ ਹੋਣਾ ਯਾਰ ਵੀ ਬੰਦਾ ਐ, ਬਿਲਕੁਲ ਸਿੰਪਲ ਬੰਦਾ।
ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ, ਤੁਸੀਂ ਵੀਡੀਓ ਜ਼ਰੂਰ ਦੇਖੀ ਹੋਗੀ ਬਾਈ ਗੁਰਜਿੰਦਰ ਸਿੰਘ ਹੋਰਾਂ ਦੀ, ਜਦੋਂ ਕੈਨੇਡਾ ਗਿਆ ਸੀਗਾ ਮੈਂ ਕੈਨੇਡਾ ਤੋਂ ਵੀ ਇੱਕ ਵੀਰ ਹੈ ਜਿਹੜਾ ਆਪ ਜਿਹਨੇ ਆਪਣੇ ਪਿੰਡ ਦੇ ਜਾਂ ਲਾਗਲੇ ਪਿੰਡਾਂ ਦੇ ਜਾਂ ਹੋਰ ਲੋਕ ਜਿਹੜੇ ਉੱਥੇ ਕੈਨੇਡਾ ਦੇ ਵਿੱਚ ਗਏ ਹੋਏ ਸੀ ਜਾਂ ਜਿਨ੍ਹਾਂ ਨੇ ਇੱਥੇ ਕੰਮ ਨਹੀਂ ਸੀਗਾ, ਟੈਲੈਂਟਡ ਸੀਗੇ, ਗਰੀਬ ਘਰ ਚੋਂ ਸੀ, ਉਹਨਾਂ ਦਾ ਖੁਦ ਖਰਚਾ ਕਰਕੇ ਉੱਥੇ ਕੈਨੇਡਾ ਬੁਲਾਏ ਹੋਏ ਆ ਤੇ ਆਪ ਰੱਖੇ ਹੋਏ ਆ ਬਾਈ ਨੇ।
ਬਾਈ ਅਸੀਂ ਇੱਕ ਦਿਨ ਵੈਸੇ ਹੀ ਨੋਰਮਲੀ ਗਿਣਦੇ ਸੀ, ਉੱਦਾਂ ਹੀ ਆਪਸ ਵਿੱਚ ਸਲਾਹ ਕਰਦੇ, ਮੰਨ ਲਓ ਇਹ ਵੀ 6 ਮਹੀਨੇ ਹੋ ਗਏ, ਸ਼ਾਇਦ 252 ਬੰਦੇ ਸੀ ਜਿਹੜੇ ਕੈਨੇਡਾ ਬਾਈ ਨੇ ਬੁਲਾਏ ਆ।
ਹਾਂਜੀ ਹਾਂ। ਅੱਛਾ ਜੀ,
252 ਬੰਦੇ, ਉਹ ਉੱਦਾਂ ਹੀ ਵੈਸੇ ਇੱਕ ਦਿਨ ਕਰਦੇ 252 ਜਾਂ ਕਿੰਨੇ ਨੇ ਭਾਜੀ ਦੇ ਨਾਲ 6 ਮਹੀਨੇ ਪਹਿਲੀ ਗੱਲ ਆ।
ਬੱਲੇ।
ਤੇ ਇਹ ਨਹੀਂ ਆ ਕਿ ਉਹ ਏਜੰਟੀ ਦਾ ਕੰਮ ਕਰਦਾ, ਕੋਈ ਪੈਸੇ ਲੈਂਦਾ, ਕੋਲੋਂ ਖਰਚਾ ਕਰਕੇ ਸਾਰੇ ਬੁਲਾਉਣੇ ਆ।
ਮੇਰੇ ਸਭ ਤੋਂ ਪਹਿਲਾਂ ਭਾਈ ਗੁਰਜਿੰਦਰ ਸਿੰਘ ਨਾਲ ਗੱਲ ਜਦੋਂ ਬਾਈ ਜੀ ਨਾਲ ਹੋਈ ਸੀਗੀ, ਬਲਵਿੰਦਰ ਸਿੰਘ ਸਾਊਦੀ ਅਰਬ ਵਾਲਾ ਜਿਹੜਾ ਜੀ, ਉਹ ਫਸਿਆ ਹੋਇਆ ਸੀ, ਸਿਰ ਕਲਮ ਆਉਣਾ ਸੀ, ਉਹਦਾ 20 ਲੱਖ ਰੁਪਏ ਘੱਟ ਰਿਹਾ ਸੀ।
ਹਾਂਜੀ ਬਿਲਕੁਲ, ਹਾਂਜੀ ਸਿਲਕਾ ਲਵਾਉਣਾ। ਹਾਂਜੀ
ਸੰਗਤਾਂ ਨੂੰ ਅਪੀਲ ਕੀਤੀ ਸੀ ਵੀ 20 ਲੱਖ ਘਟਦਾ ਯਾਰ, 20 ਲੱਖ ਦਾ ਕਰ ਦਿਓ। ਤੇ ਬਾਈ ਨੇ ਉਦੋਂ ਫੋਨ ਕੀਤਾ ਸੀ, ਹੋ ਗਏ ਪੈਸੇ? ਮੈਂ ਕਿਹਾ ਨਹੀਂ ਜੀ, ਅਜੇ ਹੋ ਰਹੇ ਆ, ਵੀ ਪਾਈ ਆ ਵੀਡੀਓ, ਜੇ ਨਹੀਂ ਹੋਏ ਹੋ ਗਏ ਠੀਕ ਹੈ, ਜੇ ਨਹੀਂ ਹੋਏ ਕਹਿੰਦੇ 20 ਲੱਖ ਮੇਰੇ ਵੱਲੋਂ ਚੱਕੀ।
ਬਸ ਇੱਦਾਂ ਦੀ ਰੂਹ ਆ ਬਾਈ।
ਆਏ ਵੀ ਨਹੀਂ ਵੀ ਕਿਸੇ ਤੋਂ ਇਕੱਠੇ ਕਰਕੇ ਦੇਣੇ ਆ ਜੀ, ਆਪਣੀ ਕਮਾਈ ਕਿਰਤ ਕਮਾਈ ਚੋਂ ਹੀ।
ਬਿਲਕੁਲ ਇੱਦਾਂ ਦੀ ਰੂਹ ਆ। ਤੇ ਹੁਣ ਆਪਾਂ ਬਹੁਤ ਹੀ ਭਾਜੀ ਦਾ ਕਰਨੇ, ਉਹਨੇ ਮੈਨੂੰ ਲੜਨਾ
ਵੀ ਪੋਡਕਾਸਟ ਤੁਸੀਂ ਮੇਰੇ ਤੇ ਕਰਿਆ ਹੈ।
ਕਿਉਂਕਿ ਉਹ ਬਿਲਕੁਲ ਤੁਹਾਨੂੰ ਦੱਸਿਆ ਪਿੱਛੇ ਰਹਿ ਕੇ ਸੇਵਾ ਕਰਨੇ ਵਾਲੇ ਬਾਈ ਉਹ।
ਦੇਖੋ ਜੀ, ਅਜਿਹੀਆਂ ਰੂਹਾਂ ਦੀ ਗੱਲ ਕਰਨੀ ਮੈਂ ਕਹਿੰਦਾ ਫਰਜ਼ ਬਣਦਾ ਸਾਡਾ ਜੀ।
ਬਿਲਕੁਲ ਬਿਲਕੁਲ ਹਾਂਜੀ
ਹਾਂਜੀ, ਅੱਜ ਬਹੁਤ ਕੁਝ ਹੁੰਦਾ, ਪਰ ਇੱਕ ਸੇਵਾ ਭਾਵਨਾ ਜਿਹੜੀ ਹੈਗੀ ਆ ਬਹੁਤ ਰੱਬ ਦੇ।
ਬਿਲਕੁਲ ਭਾਜੀ। ਅੱਜ ਬੈਠਾ ਭਾਵੇਂ ਮੈਂ ਇੱਥੇ, ਪਰ ਸਹੀ ਜਗ੍ਹਾ ਭਾਜੀ ਦੀ ਸੀ ਇੱਥੇ ਬਣਦੀ। ਪਰ ਉਹ ਤੁਸੀਂ ਉਹ ਜਿਹੜੀ ਵੀਡੀਓ ਤੁਸੀਂ ਜ਼ਿਕਰ ਕੀਤਾ ਕੈਨੇਡਾ, ਤੁਸੀਂ ਭਾਜੀ ਦੀ ਵੀਡੀਓ ਬਣਾਈ ਆ, ਤੁਸੀਂ ਭਾਜੀ ਦੇ ਮਗਰ ਕੈਮਰਾ ਲੈ ਕੇ ਭੱਜਦੇ ਹੋ ਉਸ ਵੀਡੀਓ 'ਚ, ਪਰ ਭਾਜੀ ਤੁਹਾਨੂੰ ਦੇਖ ਕੇ ਅੱਗੇ ਹੀ ਚੱਲ ਗਿਆ ਵੀ ਮੈਂ ਨਹੀਂ ਆਉਣਾ, ਪਰ ਤੁਸੀਂ ਚਲੋ ਲੈ ਆਏ ਭਾਜੀ ਨੂੰ ਕੈਮਰੇ ਦੇ ਅੱਗੇ, ਪਰ ਉਹ ਬਿਲਕੁਲ ਕੈਮਰੇ ਦੇ ਅੱਗੇ ਨਹੀਂ, ਪਿੱਛੇ ਰਹਿ ਕੇ ਬਿਲਕੁਲ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ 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 ਹਾਂ,
ਤੁਸੀਂ ਦੇਖਿਆ ਬਾਈ ਕਿੰਨੀ ਸਾਦਗੀ ਕਿੰਨੀ ਆ, ਬਿਲਕੁਲ ਸਾਦਗੀ 'ਚ ਰਹਿਣਾ ਬਸ।
ਹਾਂਜੀ ਹਾਂ, ਬਹੁਤ ਸਾਦਗੀ ਵਾਲਾ ਬੰਦਾ ਵੀਰ ਆ।
ਹਾਂਜੀ
ਦਰਸ਼ਕੋ, ਇੱਕ ਤੁਸੀਂ ਅੱਜ ਬਹੁਤ ਸਾਰੀਆਂ ਸੰਸਥਾਵਾਂ ਦੇ ਵਿੱਚ ਜਾ ਕੇ ਜਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਲੰਗਰ ਛਕਦੇ ਹੋ, ਜਾ ਕੇ ਛਕਦੇ ਆ, ਪਰ ਇਹ ਇੱਕ ਅਜਿਹੀ ਸੰਸਥਾ Guru Ki Rasoi, ਜਿਹੜੀ ਜਿੱਥੇ ਇਹ ਸੰਸਥਾ ਹੈਗੀ ਆ ਉੱਥੇ ਜਾ ਕੇ ਤਾਂ ਲੰਗਰ ਮਿਲਣਾ ਹੀ ਮਿਲਣਾ, ਪਰ ਇਹ ਵੀਰ ਉਹ ਨੇ ਜਿਹੜੇ 50-50 ਕਿਲੋਮੀਟਰ, 100-100 ਕਿਲੋਮੀਟਰ ਰੋਜ਼ਾਨਾ ਟੀਫਨ ਲੈ ਕੇ ਜਾਂਦੇ ਨੇ ਤੇ ਫਿਰ ਜਿਹੜੇ ਨਿਆਸਰੇ ਨੇ, ਬੇਸਹਾਰਾ ਲੋਕ ਨੇ, ਉਹਨਾਂ ਦੇ ਘਰ ਤੱਕ ਪ੍ਰਸ਼ਾਦਾ ਪਹੁੰਚਦਾ ਕਰਦੇ ਨੇ। ਬਹੁਤ ਵੱਡੀ ਸੇਵਾ।
ਬਾਈ ਗੁਰਜਿੰਦਰ ਬਾਈ ਦਾ ਬਾਈ ਇੰਨਾ ਵਿਸ਼ਵਾਸ ਆ,
ਵਾਹਿਗੁਰੂ। ਉਹ ਤਾਂ ਭਾਜੀ
ਅੱਜ ਤੱਕ ਨਾ ਮੈਂ ਬੰਦਾ ਕਦੇ ਉਦਾਸ ਦੇਖਿਆ, ਨਾ ਮੈਂ ਬੰਦਾ ਗੁੱਸੇ 'ਚ ਦੇਖਿਆ, ਨਾ ਕਦੇ ਬੰਦਾ ਦੇਖਿਆ ਵੀ ਕਹਿੰਦਾ ਯਾਰ ਮੈਨੂੰ ਘਾਟਾ ਪੈ ਗਿਆ, ਕਦੇ ਨਹੀਂ ਕੁਝ ਦੇਖਿਆ। ਅੱਛਾ ਉਹਦੇ ਨਾਲ ਕਦੇ ਮੈਂ ਖੁਸ਼ ਵੀ ਨਹੀਂ ਦੇਖਿਆ ਵੀ ਮੈਨੂੰ ਅੱਜ ਪ੍ਰੋਫਿਟ ਬਹੁਤ ਹੋ ਗਿਆ।
ਹਾਂ,
ਨੋਰਮਲ ਰਹਿਣਾ, ਐ ਸਾਦਗੀ ਵਾਲੀ ਜ਼ਿੰਦਗੀ ਆਹ। ਮੈਂ ਤਾਂ ਜੇ
ਘਾਟਾ ਹਾਲਾਂਕਿ ਕਰੋੜਾਂ ਦਾ ਵੀ ਪੈ ਜਾਂਦਾ ਉਹਨੂੰ।
ਭਾਈ ਜੇ ਬਿਜ਼ਨਸ ਵੱਡਾ ਆ, ਉਹਦੇ ਵਿੱਚ ਜੇ ਮੁਨਾਫੇ ਵੱਡੇ ਤਾਂ ਘਾਟੇ ਵੀ ਵੱਡੇ ਹੀ ਆ।
ਹਾਂ
ਮੈਂ ਤਾਂ ਫੋਲੋ ਹੀ ਉਹਨੂੰ ਕਰਦਾ ਬਾਈ।
ਇੱਕ ਸ਼ਬਦ ਭਾਜੀ, ਇੱਕ ਸ਼ਬਦ ਹੈ ਭਾਜੀ ਦਾ ਪੱਕਾ ਹੀ, ਦਫਾ ਕਰ ਕੋਈ ਗੱਲ ਹੈ, ਦਫਾ ਮਾਰ, ਦਫਾ ਮਾਰ।
ਦਫਾ ਕਰ ਬਸ, ਐਂਡ ਗੱਲ ਇਹ, ਦਫਾ ਦਫਾ ਮਾਰ, ਐਂਡ ਗੱਲ ਇਹ, ਕੋਈ ਗੱਲ ਹੋ ਗਈ ਨਾ ਦਫਾ ਮਾਰ, ਛੱਡ ਬਸ।
ਹਾਂ।
ਐਂਡ ਜੇ ਜ਼ਿਆਦਾ ਤੋਂ ਜ਼ਿਆਦਾ ਹੈ ਨਾ ਨੁਕਸਾਨ ਹੋ ਗਿਆ ਬਸ ਇਹ ਦਫਾ ਮਾਰ ਇਹਨੂੰ ਬਸ।
ਹੂੰ।
ਹਾਂਜੀ, ਬਹੁਤ ਬਹੁਤ ਬਾਈ ਉਹਦਾ
ਵਿਸ਼ਵਾਸ ਬਹੁਤ ਹੈ ਭਾਜੀ। ਜਦ ਮੈਂ ਤਾਂ ਹੈਰਾਨ ਰਹਿ ਗਿਆ ਜੀ, ਸਵੇਰ ਨੂੰ 6 ਵਜੇ ਜਿੰਨੀ ਮਰਜ਼ੀ ਮੀਟਿੰਗ ਹੋਵੇ ਸ਼ਾਮ ਨੂੰ ਜੀ, ਉਹਨਾਂ ਨੇ ਉੱਠ ਜਾਣਾ ਵੀ ਰਹਿਰਾਸ ਸਾਹਿਬ ਦਾ ਟਾਈਮ ਹੋ ਗਿਆ।
ਹਾਂਜੀ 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 ਹਾਂਜੀ, ਐਨ ਨਿਤਨੇਮ ਦਾ ਪੂਰਾ ਪੱਕਾ ਬਾਈ ਯਾਰ।
ਤੇ ਇਹੀ ਆ ਜੀ, ਇਹ ਮਤਲਬ ਕਿ ਬੰਦਗੀ ਵਾਲੀ ਰੂਹ ਦੀ ਨਿਸ਼ਾਨੀ ਹੈ ਜੀ ਇਹ।
ਹਾਂਜੀ ਹਾਂਜੀ ਹਾਂਜੀ
ਮੈਂ ਤਾਂ ਬਹੁਤ ਧੰਨ ਹੋਇਆ ਜੀ, ਮੈਂ ਕਿਹਾ ਚਲੋ ਦਰਸ਼ਨ ਹੋਏ ਆ ਬਾਈ ਦੇ।
ਬਾਈ, ਮੈਂ ਤਾਂ ਕਹਿੰਦਾ ਸਾਡੇ ਹੱਥ ਚੰਗੇ ਭਾਗ ਆ ਬਾਈ ਦੇ ਨਾਲ ਮਹਾਰਾਜ ਨੇ ਸਾਡੇ ਰਿਸ਼ਤੇ ਬਣਾਏ ਆ। ਇਹ ਹਨਾ, ਇਹ ਇਹੋ ਜਿਹੀਆਂ ਰੂਹਾਂ ਕਿਤੇ ਮਿਲਦੀਆਂ ਬਾਈ, ਕਿਤੇ ਕੋਈ ਚੰਗੇ ਕਰਮ ਕੀਤੇ ਹੋ ਆ।
ਹੂੰ। ਹਾਲਾਂਕਿ ਪਹਿਲਾਂ ਭਾਜੀ ਉਹ ਰੋਡੇ ਸੀ। ਹਾਂਜੀ।
ਹਾਂਜੀ, ਪਹਿਲਾਂ ਐਨ ਪੂਰੇ ਕਲੀਨ ਸ਼ੇਪ। ਅੱਛਾ ਰਿਹਾ ਹੀ ਮਹਾਰਾਜ ਦੀ ਪਹਿਲਾਂ ਤੋਂ ਹੀ ਕਿਰਪਾ ਆ ਬਾਈ ਦੇ, ਐਨ ਤਿਆਰ ਤਿਉਰ ਹੋ ਕੇ ਰਹਿਣਾ। ਮੈਨੂੰ ਲੱਗਦਾ ਅੱਜ ਤੱਕ ਉੱਦਾਂ ਇਹ ਕਦੇ ਡੱਖਾ ਨਹੀਂ ਦੋਹਰਾ ਕੀਤਾ।
ਅੱਛਾ।
ਇੱਕ ਘਰੇ ਨਾ ਉਹ ਕੱਟੀ ਰੱਖੀ ਹੁੰਦੀ ਸੀ ਉਹ ਹਨਾ ਪੱਠੇ ਪੁੱਠੇ ਪਾਉਣ ਨੂੰ, ਤੇ ਜੇ ਉਹ ਕੱਟੀ ਛਾਵੇਂ ਵੀ ਬੰਨਣੀ ਆ, ਮੋਟਰਸਾਈਕਲ ਲੈ ਕੇ ਪਿੰਡੋਂ ਬੰਦਾ ਲੈ ਕੇ ਆਉਣਾ, ਉਹ ਛਾਵੇਂ ਬੰਨੂਗਾ, ਉਹਨੂੰ ਛੱਡ ਕੇ ਆਉਣਾ।
ਹਾਂਜੀ ਹਾਂ। ਅੱਛਾ।
ਇਹ ਪਤਾ ਕੀ ਬਾਈ, ਇਹ ਕੋਈ ਪੁਰਾਣੇ ਕਰਮ ਆ, ਪੁਰਾਣੇ ਕਰਮ ਆ ਕੀਤੇ ਜਿਹੜੇ ਉਹ।
ਕਰਮ।
ਤੇ ਜਿੱਦਾਂ
ਮਾਤਾ ਜੀ ਉਹਨਾਂ ਦੇ ਦੇਖੋ ਜੀ, ਦਿਨ ਰਾਤ ਬੰਦਗੀ ਭਾਜੀ।
ਬਿਲਕੁਲ ਮੈਂ ਉਹੀ ਤੁਹਾਨੂੰ ਇੱਕ ਗੱਲ ਕਰਨ ਲੱਗਾ ਸੀ, ਮੇਰੀ ਦਾਦੀ ਤਾਂ ਭਾਜੀ ਦੀ ਦਾਦੀ, ਇਹ ਦੋਨੇ ਸਕੀਆਂ ਭੈਣਾਂ ਆ। ਚਲੋ ਜਿਹੜੀ ਮੇਰੇ ਦਾਦੀ ਆ ਮੈਂ ਨਹੀਂ ਦੇਖੇ, ਮੇਰੇ ਜਨਮ ਤੋਂ ਪਹਿਲਾਂ ਹੀ ਉਹ ਪੂਰੇ ਹੋ ਗਏ ਸੀਗੇ।
ਅੱਛਾ ਜੀ।
ਤਾਂ ਗੁਰਿੰਦਰ ਭਾਈ ਦੱਸ ਦਿੰਦਾ ਕਿ ਕਹਿੰਦਾ ਇਹ ਉਹਨਾਂ ਦਾ, ਕਹਿੰਦਾ ਉਹ ਜਿਹੜਾ ਉਹਨਾਂ ਦੇ ਖੂਨ ਦੇ ਵਿੱਚ ਉਹ ਚੱਲਦਾ ਹੁੰਦਾ ਨਾ, ਕਹਿੰਦਾ ਉਹ ਚੱਲਦਾ, ਉਹ ਵੀ ਕਹਿੰਦਾ ਬੜੇ ਸੇਵਾ ਭਾਵਨਾ ਵਾਲੇ ਸੀਗੇ। ਇਹ ਇੱਦਾਂ ਆ ਬਾਈ, ਜੇ ਮੰਨ ਲਓ ਵੀ ਮੈਂ ਹੁਣ ਤੁਹਾਡੇ ਨਾਲ ਕੋਈ ਚੰਗਾ ਕੀਤਾ, ਵੀ ਇਹ ਨਹੀਂ ਵੀ ਮੈਂ ਇਸ ਚੀਜ਼ ਦੀ ਆਸ ਨਹੀਂ ਕਿ ਮੈਨੂੰ ਤੁਹਾਡੇ ਤੋਂ ਹੀ ਉਹਦਾ ਕੋਈ ਰਿਸਪੌਂਸ ਮਿਲਣਾ।
ਹੂੰ।
ਉਹ ਹੋ ਸਕਦਾ ਇੱਧਰੋਂ ਬਾਈ ਵੱਲੋਂ, ਇਹਦਾ ਇਹ ਸਰਕਲ ਆ, ਤੁਹਾਨੂੰ ਇੱਧਰੋਂ ਮਿਲ ਜਾਣਾ।
ਹਾਂਜੀ। ਹਾਂਜੀ ਹਾਂ।
ਉਹ ਪਤਾ ਨਹੀਂ ਬਜ਼ੁਰਗਾਂ ਦੀ ਕੋਈ ਬੰਦਗੀ ਜਾਂ ਬਾਈ ਨੇ ਕੋਈ ਪੁਰਾਣੀ ਕੋਈ ਸੇਵਾ ਇਹੋ ਜਿਹੀ ਕੀਤੀ, ਕੋਈ ਇਹੋ ਜਿਹੇ ਕਰਮ ਕੀਤੇ ਹੋ, ਉਹਦਾ ਫਲ ਆ। ਹੁਣ ਕਈ ਵਾਰ ਭਾਜੀ ਨਾਲ ਗੱਲ ਹੁੰਦੀ ਆ, ਕਹਿੰਦਾ ਕਰਦੇ ਕੁਰਦੇ ਸੀ ਇੱਥੇ ਵੀ ਕੁਛ ਨਹੀਂ।
ਹੂੰ।
ਜੇ ਕਹੀਏ ਕਹਿੰਦਾ ਟੈਨਸ਼ਨ ਟੂਨਸ਼ਨ ਨਾ ਕੋਈ ਟੈਨਸ਼ਨ ਬਾਈ ਲੈਣਾ, ਕਹਿੰਦਾ ਸਾਰਾ ਮਹਾਰਾਜ ਦੀ ਕਿਰਪਾ ਆ ਬਸ, ਉਹ ਕਿਰਪਾ ਉਹਦੀ ਚੱਲਦੀ ਆ ਬਾਈ ਦੀ।
ਹੂੰ।
ਪਰ ਉਹ ਬਾਈ ਕੋਈ ਜ਼ਿਆਦਾ ਰੂਹ ਆ
ਹੂੰ।
ਉਹਦੇ ਲਈ। ਚਲੋ ਜ਼ਿਆਦਾ ਹੋ ਗਿਆ ਹੁਣ, ਭਾਜੀ ਨੇ ਅੱਜ ਕਲਾਸ ਤਾਂ ਲੱਗਣੀ ਲੱਗਣੀ ਆ।
<laughs> ਨਹੀਂ ਨਹੀਂ, <laughs> ਸਹੀ ਗੱਲ ਹੈ, ਕਿਉਂਕਿ ਪਰ ਇਹੀਆਂ ਜਿਹੀਆਂ ਰੂਹਾਂ ਬਾਰੇ ਪਤਾ ਵੀ ਹੋਣਾ ਚਾਹੀਦਾ।
ਭਾਜੀ ਆਪਾਂ ਕੈਮਰੇ ਤੇ ਮਾਫੀ ਮੰਗ ਲੈਂਦੇ ਆ। ਹਾਂਜੀ
ਸਾਡਾ ਫਰਜ਼ ਬਣਦਾ ਭਾਜੀ, ਉਹ ਚਾਹੇ ਗੁੱਸਾ ਕਰ ਲੈਣ, ਮੈਂ ਕਹਿੰਦਾ ਚਾਹੇ ਕਟਾਈ ਓ ਕਰ ਲੈਣ, ਕੋਈ ਚੱਕਰ ਨਹੀਂ।
ਬਿਲਕੁਲ ਭਾਜੀ, ਬਿਲਕੁਲ ਹਾਂਜੀ।
ਹੈਂ।
ਆਨੇ ਵੱਡਾ ਭਰਾ ਆ, ਕਰ ਸਕਦਾ ਜੀ।
ਹੂੰ।
ਹਾਂਜੀ।